ਨਾ, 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 ਨਾ।
ਤੇ ਫਿਰ ਇਹ ਜਿੰਦੇ ਕਿਵੇਂ ਆ?
ਇਹ ਤਾਂ ਜੰਦਰੇ ਕੱਲ੍ਹ ਸਬਜ਼ੀ ਮੰਡੀ ਨੂੰ ਲਾਣੇ, ਵੱਡੀ ਨੂੰ।
ਸਬਜ਼ੀ ਮੰਡੀ?
ਸਬਜ਼ੀ ਤੇ ਫਰੂਟ ਮੰਡੀ ਹੈ ਜਿਹੜੀ।
ਸਬਜ਼ੀ ਅਸੀਂ ਕਿੱਥੋਂ ਲਵਾਂਗੇ?
ਹਾਂਜੀ?
ਅਸੀਂ ਸਬਜ਼ੀ ਕਿੱਥੇ ਲੈਣ ਜਾਵਾਂਗੇ?
ਤੇ ਉੱਥੋਂ ਤੁਸੀਂ ਜੇ ਮੈਂ ਜੰਦਰਾ ਲਾਊਂਗਾ ਸਸਤੀ ਕਰਨਗੇ, ਇੱਥੇ ਤੁਸੀਂ 100 ਰੁਪਏ ਦਾ ਧੂੰਆਂ ਕਟਾਈ ਜਾਂਦੇ ਹੋ, ਕਟਾਈ ਚੱਲੋ ਫਿਰ।
ਨਹੀਂ, ਮੁੱਖ ਕਾਰਨ ਕੀ ਹੈ ਤਾਲਾ ਲਾਉਣ ਦਾ?
ਤੇ ਕਾਰਨ ਉਹ ਸਬਜ਼ੀ ਮੰਡੀ ਵਾਲੇ ਤਾਂ ਕਹਿੰਦੇ ਅਸੀਂ ਮਹਿੰਗੀ ਵੇਚਦੇ ਨਹੀਂ।
ਮਹਿੰਗੀ ਕਿਉਂ ਨਹੀਂ ਵੇਚਦੇ ਫਿਰ? ਬਾਜ਼ਾਰ 'ਚ 100 ਰੁਪਏ ਕਿਵੇਂ?
ਰੇਹੜੀਆਂ ਵਾਲੇ ਵੇਚੀ ਜਾਂਦੇ ਆ।
ਅੱਜ ਗੋਭੀ ਇੱਥੇ 5 ਰੁਪਏ, ਇੱਥੇ ਜਾ ਕੇ ਪਤਾ ਕਰੋ 70 ਰੁਪਏ ਹੈ।
ਉਹ ਕਹਿੰਦੇ ਰੇਹੜੀਆਂ ਵਾਲਿਆਂ ਨੂੰ ਲਾਓ ਜਿੰਦਾ।
ਰੇਹੜੀਆਂ ਨੂੰ ਕਿਉਂ ਲਾਓ? ਉੱਥੇ ਕੰਟਰੋਲ ਤਾਂ ਉੱਥੇ ਹੈ ਸਾਰਾ ਕੁਝ। ਮੰਡੀ ਬੋਰਡ ਦਾ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਉੱਥੇ ਦੇ ਚੇਅਰਮੈਨ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਗੱਲ ਕੀਤੀ ਕਿਸੇ ਮੰਡੀ ਬੋਰਡ ਦੇ
ਪ੍ਰਧਾਨ ਦਾ ਫੋਨ ਆਇਆ ਸੀ, ਕੀ ਨਾਮ ਆ ਉਹਦਾ, ਮਹਿੰਦਰ, ਸਬਜ਼ੀ ਮੰਡੀ ਵਾਲੇ ਦਾ। ਉਹ ਕਹਿੰਦਾ ਜੀ ਜਿੰਦੇ ਲਾਉਣ ਲੱਗੇ ਆ ਤੇ ਸਾਡਾ ਤਾਂ ਕੋਈ ਕਸੂਰ ਹੀ ਨਹੀਂ ਕਹਿੰਦੇ।
ਕਸੂਰ ਨਹੀਂ ਤਾਂ ਫਿਰ ਪ੍ਰਸ਼ਾਸਨ ਨੂੰ ਜਾ ਕੇ ਗੱਲ ਕਰਨ, ਸਾਡਾ ਕੀ ਕਸੂਰ ਹੈ?
ਨੌਬਤ ਕਿਉਂ ਆ ਰਹੀ ਹੈ ਜਿੰਦੇ ਲਾਉਣ ਦੀ?
ਇਹ ਨੌਬਤ ਇਹ ਆ ਰਹੀ ਹੈ ਵੀ ਜਿਹੜੇ ਸਾਡੇ ਸਬਜ਼ੀ ਮਾਫੀਆ ਤੇ ਫਰੂਟ ਮਾਫੀਆ, ਉਹ ਸਾਡੇ ਸ਼ਹਿਰ ਨੂੰ ਲੁੱਟ ਰਿਹਾ ਹੈ। ਗਲੀ ਗਲੀ ਲੁੱਟਿਆ ਜਾ ਰਿਹਾ, ਰੇਹੜੀਆਂ ਦੇ ਥਰੂ ਲੁੱਟਿਆ ਜਾ ਰਿਹਾ, ਸਟਾਲਾਂ ਦੇ ਥਰੂ ਲੁੱਟਿਆ ਜਾ ਰਿਹਾ ਹੈ, ਉੱਥੇ ਬੋਲੀਆਂ ਦੇ ਥਰੂ ਲੁੱਟਿਆ ਜਾ ਰਿਹਾ ਹੈ ਤੇ ਸਾਨੂੰ ਲੁੱਟਿਆ ਜਾ ਰਿਹਾ ਹੈ। ਇਹਨਾਂ ਨੂੰ ਮੈਂ ਟਾਈਮ ਦਿੱਤਾ ਸੀ ਵੀ ਜਾਂ ਤਾਂ ਬਹਿ ਕੇ ਪ੍ਰਸ਼ਾਸਨ ਨਾਲ ਰੇਟ ਨਿਰਧਾਰਤ ਕਰ ਦਿਓ। ਜੇ ਦਰਜਨ ਦੇ ਹਿਸਾਬ ਨਾਲ ਕੇਲੇ ਮਿਲਦੇ ਸੀ, ਕਿਲੋਆਂ ਦੇ ਹਿਸਾਬ ਨਾਲ ਕਰਦੇ। ਕੋਈ ਬੋਲਣ ਵਾਲਾ ਨਹੀਂ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਜੋ ਜੀ ਕਰਦਾ ਠੋਕੀ ਜਾਂਦੇ ਆ। ਮਟਰ ਅੱਜ 200 ਰੁਪਏ ਕਿਲੋ ਰਿਹਾ।
ਤੁਹਾਡੀ ਮੰਗ ਕੀ ਹੈ?
ਗੋਭੀ ਹੈ ਜਿਹੜੀ, ਸ਼ਿਮਲਾ ਮਿਰਚ ਦੇਖੋ, ਭਿੰਡੀ ਦੇਖੋ, ਰੇਟ ਤਾਂ ਦੇਖੋ ਯਾਰ, ਮਾਰਕੀਟ 'ਚ ਹੈ ਕੀ?
ਕੀ ਹੋਣਾ ਚਾਹੀਦਾ ਹੈ?
ਹੋਣਾ ਚਾਹੀਦਾ, ਦੇਖੋ, ਤੁਹਾਡੇ ਘਰਾਂ 'ਚ ਵੀ ਸਬਜ਼ੀਆਂ ਵਰਤੀਆਂ ਜਾਂਦੀਆਂ, ਤੁਸੀਂ ਵੀ ਉਸ ਦੇ ਹੀ ਸ਼ਿਕਾਰ ਹੋ ਜਿੱਦਾਂ ਮੈਂ ਸ਼ਿਕਾਰ ਹਾਂ ਜਾਂ ਲੋਕ ਸ਼ਿਕਾਰ ਆ। ਮੈਂ ਤਾਂ ਬਠਿੰਡੇ ਨੂੰ ਨਹੀਂ, ਪੰਜਾਬ ਨੂੰ ਜਗਾਉਣਾ ਚਾਹੁੰਦਾ। ਨਾ ਤਾਂ ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਮਿਲੇ, ਕਿਸਾਨਾਂ ਨੂੰ ਵੀ ਲੁੱਟ ਲਿਆ, ਸਾਨੂੰ ਵੀ ਲੁੱਟ ਲਿਆ। ਤੇ ਫਿਰ ਜਦੋਂ ਪ੍ਰਸ਼ਾਸਨ, ਜਦੋਂ ਅਸੀਂ ਪ੍ਰਦਰਸ਼ਨ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਗੱਲ ਕਰ ਰਹੇ ਹਾਂ ਇਸ ਟੌਪਿਕ ਤੇ, ਕੀ ਪ੍ਰਸ਼ਾਸਨ ਦਾ ਜ਼ਿੰਮੇਵਾਰੀ ਨਹੀਂ ਬਣਦੀ ਕੋਈ?
ਹੁਣ ਤੁਹਾਡੀ ਰਣਨੀਤੀ ਕੀ ਹੈ ਪ੍ਰਦਰਸ਼ਨ ਦੀ?
ਰਣਨੀਤੀ ਇਹ ਹੈ ਵੀ ਕੱਲ੍ਹ ਸ਼ਾਮ ਨੂੰ ਸਹੀ 5 ਵਜੇ ਉਹਦੇ ਜਿਹੜੇ 6 ਗੇਟ ਆ, 6 ਗੇਟਾਂ ਨੂੰ ਜੰਦਰੇ ਲਾ ਦਿੱਤੇ ਜਾਣਗੇ।
ਕਿਹਦੇ ਗੇਟਾਂ ਨੂੰ?
ਸਬਜ਼ੀ ਮੰਡੀ ਤੇ ਫਰੂਟ ਮੰਡੀ ਨੂੰ। ਆਹ ਸੰਗਲ ਸੁੰਗਲ ਸਭ ਤਿਆਰ ਹੈ।
ਕੱਲ੍ਹ ਵੀਰਵਾਰ ਸ਼ਾਮ ਨੂੰ?
ਹਾਂ, ਕੱਲ੍ਹ ਸ਼ਾਮ ਨੂੰ, ਵੀਰਵਾਰ ਸ਼ਾਮ ਨੂੰ 5 ਵਜੇ। ਸਾਰੇ ਮੇਰੇ ਬਠਿੰਡਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜੇ ਤਾਂ ਤੁਹਾਨੂੰ ਸਬਜ਼ੀਆਂ ਦੇ ਰੇਟ ਜਾਇਜ਼ ਲੱਗਦੇ ਆ, ਫਿਰ ਤਾਂ ਉੱਥੇ ਨਾ ਆਈਓ। ਜੇ ਲੱਗਦੇ ਆ ਵੀ ਇਹ ਬੰਦਾ ਸਹੀ ਬੋਲੀ ਜਾਂਦਾ, ਫਿਰ ਸਾਰੇ ਹੁੰਮਾ ਹੁਮਾ ਕੇ ਪਹੁੰਚੋ। ਮੇਰੀ ਟੀਮ ਤਾਂ ਉੱਥੇ ਪਹੁੰਚੂ ਪਹੁੰਚੂ।
ਜਿੰਦਿਆਂ ਨੂੰ ਫਿਰ ਅੱਜ ਹੀ ਤੇਲ ਦੇ ਰਹੇ?
ਤੇਲ ਇਹ ਦੇ ਰਹੇ ਨਾ, ਕੱਲ੍ਹ ਨੂੰ ਕਿਤੇ ਬੰਨਣ ਸੰਗਲ ਤਾਂ ਮੈਂ ਤਾਂ ਲਿਆ, ਉਹ ਗੇਟ ਵੱਡੇ ਆ। ਜੰਦਰਾ ਕਈ ਵਾਰੀ ਨਾ ਹੀ ਲੱਗੇ, ਜੰਦਰਾ ਕਈ ਵਾਰੀ ਛੋਟਾ ਵੱਡਾ ਹੋ ਜਾਂਦਾ, ਮੈਂ ਕਿਹੜਾ ਨਾਪ ਲੈ ਕੇ ਆਇਆ। ਫਿਰ ਸੰਗਲ ਦੇ ਨਾਲ ਬੰਨ੍ਹ ਕੇ ਗੇਟ ਨੂੰ ਥੱਲੇ ਜੰਦਰਾ ਲਾ ਦੂੰਗਾ। ਇਹ ਤੇਲ ਤਾਂ ਦੇ ਰਿਹਾ ਵੀ ਕਿਤੇ ਕੱਲ੍ਹ ਨੂੰ ਫੇਲ ਨਾ ਹੋ ਜਾਏ ਵਾਲਾ ਜੰਦਰੇ ਦਾ ਕੰਮ, ਕਿਤੇ ਲੋਕ ਲਾਉਣ ਲੱਗੇ ਵੀ ਉਲਟ ਪੁਲਟ ਜਿਹਾ ਹੋ ਜਾਏ ਕਿਤੇ ਕੰਮ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਦੀ ਕਾਰਗੁਜ਼ਾਰੀ ਤਾਂ ਫੇਲ ਹੈ ਜੀ, ਉਹ ਤੁਹਾਡੇ ਸਾਹਮਣੇ, ਸਾਨੂੰ ਤਾਂ ਲੁੱਟਿਆ ਹੀ ਜਾ ਰਿਹਾ। ਕਦੇ ਸੜਕਾਂ ਤੇ ਚੈਨੀਆਂ ਲੁੱਟ ਲਈਆਂ, ਕਦੇ ਮੋਬਾਈਲ ਖੋਹ ਲਏ, ਕਦੇ ਬਾਲੀਆਂ ਖੋਹ ਕੇ ਲੈ ਗਏ, ਹੈਂ, ਕਦੇ ਸਾਨੂੰ ਆਹ ਸਬਜ਼ੀਆਂ 'ਚ ਲੁੱਟ ਲਿਆ, ਕਦੇ ਫਰੂਟ 'ਚ ਲੁੱਟ ਲਿਆ, ਕਦੇ ਆਹ ਡੈਰੀ ਵਾਲੇ ਲੁੱਟ ਕੇ ਲੈ ਜਾਂਦੇ ਆ, ਕਦੇ ਆਹ ਘਿਓ ਵਾਲੇ ਲੁੱਟੀ ਜਾਂਦੇ ਆ। ਉਹ ਸਾਨੂੰ ਇਹ ਦੱਸਦਾ ਵੀ ਪੈਸੇ ਜਾਇਜ਼ ਲਓ ਯਾਰ। ਜੇ ਮੰਨ ਲਓ ਉੱਥੇ 10 ਰੁਪਏ ਕਿਲੋ ਹੈ, ਠੀਕ ਹੈ ਨਾ, ਇੱਥੇ ਆ ਕੇ 30 ਰੁਪਏ ਲੈ ਲਓ।
ਕਿ ਜੇ ਤੁਸੀਂ ਬੋਲਦੇ ਹੋ ਇਕੱਲੇ, ਹੋਰ ਕੋਈ ਪਬਲਿਕ ਕਿਉਂ ਨਹੀਂ ਬੋਲਦੀ? ਲੁੱਟੇ ਉਹ ਸਾਰੇ ਜਾਂਦੇ ਆ।
ਉਹ ਹਰ ਬੰਦੇ ਦਾ ਕੰਮ ਹੈ, ਜਗਾਉਣਾ ਪੈਂਦਾ ਇਹਨਾਂ ਨੂੰ। ਇਹ ਹੁਣ ਮੈਂ ਜਗਾ ਰਿਹਾ, ਇਦੂੰ ਬਾਅਦ ਆ ਲੋਕ ਲਾਊਂਗਾ, ਜੇ ਨਹੀਂ ਐਕਸ਼ਨ ਹੋਊਗਾ ਫਿਰ ਗਲੀ ਗਲੀ ਪ੍ਰਚਾਰ ਚੱਲੂਗਾ, ਫਿਰ ਨੁੱਕਰ ਮੀਟਿੰਗਾਂ ਚੱਲਣਗੀਆਂ, ਗਲੀਆਂ ਦੇ ਵਿੱਚ ਸਬਜ਼ੀਆਂ ਗਲਿਆਂ 'ਚ ਪਾ ਕੇ ਲੋਕਾਂ ਨੂੰ।
ਤੁਰਨਗੇ ਤੁਹਾਡੇ
ਮੈਂ ਇੱਕ ਗੱਲ ਦੱਸਦਾ, ਮੈਂ ਸਾਰੇ ਬਠਿੰਡੇ ਸ਼ਹਿਰ ਦੀ ਜਿਹੜੀ ਲੇਡੀਜ਼ ਹੈ ਉਹਨਾਂ ਨੂੰ ਥਾਲੀਆਂ ਲੈ ਕੇ ਸੜਕ ਤੇ ਲਿਆ ਕੇ ਵਜਾਉਣ ਲਈ ਮਜਬੂਰ ਕਰ ਦੂੰ। ਇਹ ਮੇਰੀ ਗੱਲ ਯਾਦ ਰੱਖੋ, ਮੈਨੂੰ ਮਹੀਨਾ ਲੱਗ ਜੇ, ਮੈਨੂੰ ਡੇਢ ਮਹੀਨਾ ਲੱਗ ਜੇ, ਮੈਨੂੰ 2 ਮਹੀਨੇ ਲੱਗ ਜਾਣ।
ਹਰ ਔਰਤ ਜਿਹੜੇ ਬਠਿੰਡੇ ਦੇ ਰਹਿਣ ਵਾਲੇ।